ਦੋਸਤੋ, ਅੱਜ ਅਸੀਂ ਗੱਲ ਕਰਾਂਗੇ two G Spectrum Case ਦੀ। ਦੋ ਹਜ਼ਾਰ ਅੱਠ ਦਾ ਇਹ ਇੰਪੋਰਟੈਂਟ ਇੰਪੋਰਟੈਂਟ ਜਜਮੈਂਟ ਹੈ ਸੁਪਰੀਮ ਕੋਰਟ ਦੀ। ਇਸ ਕੇਸ ਦੇ ਵਿੱਚ ਟੈਲੀਕਾਮ ਇੰਡਸਟਰੀ ਦੇ ਬਾਰੇ ਆ। ਟੈਲੀਕਾਮ ਇੰਡਸਟਰੀ ਦੇ ਵਿੱਚ ਬਹੁਤ ਵੱਡਾ ਤਹਿਲਕਾ ਆ ਗਿਆ ਸੀ। ਟੈਲੀਕਾਮ ਇੰਡਸਟਰੀ ਨੇ ਇੱਕ ਸੌ ਬਾਈ ਲਾਇਸੈਂਸ ਰੱਦ ਕਰ ਦਿੱਤੇ। ਗਵਰਨਮੈਂਟ ਨੇ ਕਿਹਾ ਕਿ ਇਸ two G Spectrum ਜਿਹੜਾ ਆ, ਉਹ ਨੈਚੁਰਲ ਰਿਸੋਰਸਸ ਆ, ਨੈਚੁਰਲ ਰਿਸੋਰਸਸ ਲੋਕਾਂ ਦਾ ਹੁੰਦਾ ਹੈ, ਸਰਕਾਰ ਉਹਦੇ ਉੱਤੇ ਮਨਮਰਜ਼ੀ ਨਹੀਂ ਕਰ ਸਕਦੀ ਔਰ ਕਿਸੇ ਵੀ ਤਰ੍ਹਾਂ ਦਾ ਦਬਾਅ, ਪ੍ਰੈਸ਼ਰ ਕ੍ਰੀਏਟ ਕਰਕੇ ਨਿੱਜੀ ਕੰਪਨੀ ਨੂੰ ਫਾਇਦਾ ਨਹੀਂ ਦੇ ਸਕਦੀ। ਕੇਸ ਦੀ ਬੈਕਗ੍ਰਾਉਂਡ ਜਾਣਦੇ ਹਾਂ। ਦੋ ਹਜ਼ਾਰ ਅੱਠ ਵਿੱਚ ਸਰਕਾਰ ਵੱਲੋਂ ਇੱਕ ਸੌ ਬਾਈ ਲਾਇਸੈਂਸ ਜਿਹੜੇ ਸੀ, ਉਹ ਅਲੱਗ-ਅਲੱਗ ਕੰਪਨੀਆਂ ਨੂੰ ਦਿੱਤੇ ਗਏ ਔਰ ਉਹਦੇ ਵਿੱਚ ਟੈਲੀਕਾਮ ਮਿਨਿਸਟਰ ਵੱਲੋਂ ਇੱਕ ਪਾਲਿਸੀ ਚਲਾਈ ਗਈ, ਫਸਟ ਕਮ ਫਸਟ ਸਰਵ, ਔਰ ਇਹਦੇ ਵਿੱਚ ਨਾ ਤੇ ਆਕਸ਼ਨ ਕੱਢੀ ਗਈ ਔਰ ਲਗਭਗ ਆਰਬਿਟਰੇਰੀਨੈਸ ਨੂੰ ਮੱਦੇਨਜ਼ਰ ਰੱਖਦੇ ਹੋਏ Article fourteen ਦੀ ਵਾਇਲੇਸ਼ਨ ਹੋਈ, ਨਿੱਜੀ ਕੰਪਨੀਆਂ ਨੂੰ ਫਾਇਦਾ ਦਿੱਤਾ ਗਿਆ। ਇਹ ਕੇਸ ਸੁਪਰੀਮ ਕੋਰਟ ਪਹੁੰਚਿਆ। P I L, public interest litigation ਜਿਹੜੀ ਸੀ, ਉਹ ਸੁਪਰੀਮ ਕੋਰਟ ਲੱਗੀ। ਸੁਪਰੀਮ ਕੋਰਟ ਦੇ ਸਾਹਮਣੇ ਤਿੰਨ ਮੁੱਖ ਸਵਾਲ ਸੀਗੇ ਵੀ two G Spectrum natural ਹੈ, ਕੀ ਸਰਕਾਰ ਇਹ 'ਤੇ ਮਨਮਰਜ਼ੀ ਕਰ ਸਕਦੀ ਹੈ, ਕੀ ਇਹਦੀ ਆਕਸ਼ਨ ਹੋਣੀ ਚਾਹੀਦੀ ਹੈ ਜਦੋਂ ਲਾਇਸੈਂਸ ਦੇਣੇ ਸੀ ਕੰਪਨੀਆਂ ਨੂੰ, ਔਰ ਇਹਦੇ ਵਿੱਚ ਇੱਕ ਇੰਪੋਰਟੈਂਟ ਸਵਾਲ ਸੀ ਵੀ ਜਿਹੜੇ ਲਾਇਸੈਂਸ ਦਿੱਤੇ ਗਏ, ਕੀ ਉਹ ਦੋ ਹਜ਼ਾਰ ਅੱਠ ਦੀ ਜੋ ਲਾਇਸੈਂਸ ਦੀ ਕਾਸਟ ਬਣਦੀ ਸੀ, ਉਹਦੇ ਮੁਤਾਬਕ ਦਿੱਤੇ ਗਏ? ਸੁਪਰੀਮ ਕੋਰਟ ਦੀ ਆਬਜ਼ਰਵੇਸ਼ਨ ਸੀ ਸੁਪਰੀਮ ਕੋਰਟ ਦੀ ਆਬਜ਼ਰਵੇਸ਼ਨ ਸੀ ਵੀ ਇਹ ਨੈਚੁਰਲ ਰਿਸੋਰਸਸ ਆ, ਇਹਦੇ ਉੱਪਰ ਕਿਸੇ ਨਿੱਜੀ ਕੰਪਨੀ ਦਾ ਅਧਿਕਾਰ ਨਹੀਂ ਹੋ ਸਕਦਾ ਔਰ ਜੇ two G Spectrum natural resources ਆ, ਤਾਂ ਉਹ ਕਿਸੇ ਨਿੱਜੀ ਕੰਪਨੀ ਨੂੰ ਉਹਦਾ ਬੈਨੀਫਿਟ ਨਹੀਂ ਦਿੱਤਾ ਜਾ ਸਕਦਾ, ਉਹਦੀ ਆਕਸ਼ਨ ਹੋਣੀ ਚਾਹੀਦੀ ਹੈ ਔਰ ਸਰਕਾਰ ਆਪਣੀ ਪਾਵਰ ਦੇ ਨਾਲ ਕਿਸੇ ਨੂੰ ਵੀ ਪਾਰਟਿਕੂਲਰ ਲਾਇਸੈਂਸ ਇਸ਼ੂ ਨਹੀਂ ਕਰ ਸਕਦੀ। ਇਸ ਕਰਕੇ ਸੁਪਰੀਮ ਕੋਰਟ ਨੇ ਇਹਦੇ ਉੱਪਰ ਫੈਸਲਾ ਲੈਂਦੇ ਹੋਏ ਇੱਕ ਸੌ ਬਾਈ ਕੰਪਨੀਆਂ ਦੇ ਲਾਇਸੈਂਸ ਰੱਦ ਕਰ ਦਿੱਤੇ। ਉਹਨਾਂ ਨੂੰ ਚਾਰ ਹਫ਼ਤਿਆਂ ਦੇ ਵਿੱਚ ਇਹ ਸਾਰੇ ਲਾਇਸੈਂਸ ਦਾ ਜਿਹੜਾ ਪ੍ਰੋਸੈਸ ਸੀ, ਉਹ ਰਿਵਰਟ ਕਰਨ ਦੀ ਬੇਨਤੀ ਕੀਤੀ ਗਈ ਔਰ ਹਦਾਇਤਾਂ ਦਿੱਤੀਆਂ ਗਈਆਂ। ਉਸ ਤੋਂ ਬਾਅਦ ਕੀ ਹੋਇਆ? ਉਸ ਤੋਂ ਬਾਅਦ ਆਰਬਿਟਰੇਰੀਨੈਸ ਜਿਹੜੀ ਸੀ, ਉਹ ਖਤਮ ਕਰ ਦਿੱਤੀ ਸੁਪਰੀਮ ਕੋਰਟ ਨੇ। Article fourteen ਦੀ ਜਿਹੜੀ ਜੋ ਵਾਇਲੇਸ਼ਨ ਹੋ ਰਹੀ ਸੀ, ਉਹ ਖਤਮ ਕਰ ਦਿੱਤੀ ਔਰ ਉਸ ਤੋਂ ਬਾਅਦ ਅੱਜ ਤੱਕ ਜਿੰਨੀਆਂ ਵੀ ਟੈਲੀਕਾਮ ਕੰਪਨੀਆਂ ਸੀਗੀਆਂ, ਉਹਨਾਂ ਨੇ ਜਿਹੜੇ ਵੀ ਟੈਂਡਰ ਪਰਚੇਸ ਕੀਤੇ, ਜਿਹੜਾ ਵੀ ਸਪੈਕਟਰਮ ਪਰਚੇਸ ਕੀਤਾ, ਉਹ ਬਿਲਕੁਲ ਆਕਸ਼ਨ ਦੇ ਨਾਲ ਪਰਚੇਸ ਕੀਤਾ, ਕਿਸੇ ਦੀ ਮਨਮਰਜ਼ੀ ਨਹੀਂ ਹੋਈ। ਪਰਸਨਲੀ ਨਿੱਜੀ ਨਿੱਜੀ ਜੋ ਮੰਤਰੀਆਂ ਵੱਲੋਂ ਲਾਇਸੈਂਸ ਜਾਰੀ ਕੀਤੇ ਗਏ ਸੀ, ਉਹ ਬਿਲਕੁਲ ਬੰਦ ਹੋ ਗਏ, ਕਿਉਂਕਿ ਸਪੈਕ ਟੂ ਜੀ ਸਪੈਕਟਰਮ ਜਿਹੜਾ ਸੀ ਨੈਚੁਰਲ ਰਿਸੋਰਸਿਸ ਸੀ, ਨੈਚੁਰਲ ਰਿਸੋਰਸਿਸ ਲੋਕਾਂ ਦਾ ਸੀ ਔਰ ਲੋਕਾਂ ਦੀ ਜਿਹੜੀ ਚੀਜ਼ ਹੈ, ਉਹ ਲੋਕਾਂ ਦੇ ਵਿੱਚ ਨਿਆਂਪੂਰਵਕ ਤਰੀਕੇ ਦੇ ਨਾਲ ਵੰਡੀ ਜਾ ਸਕਦੀ ਹੈ। ਇੰਪੋਰਟੈਂਟ ਕੇਸ ਸੀ। ਇਹਦੇ ਵਿੱਚ Article ਚੌਦਾਂ ਦੀ ਬਹੁਤ ਇੰਪੋਰਟੈਂਸ ਸੀਗੀ। ਧੱਕੇਸ਼ਾਹੀ ਦਾ ਵਿਰੋਧ ਹੋਇਆ। ਧੱਕੇਸ਼ਾਹੀ ਹੋਣ ਤੋਂ ਸੁਪਰੀਮ ਕੋਰਟ ਨੇ ਸਖਤ ਹਦਾਇਤਾਂ ਨਾਲ ਬੈਨ ਕਰ ਦਿੱਤਾ, ਲਾਇਸੈਂਸ ਰੱਦ ਕਰ ਦਿੱਤੇ। ਟੈਲੀਕਾਮ ਕੰਪਨੀਆਂ ਨੂੰ ਸਟ੍ਰਿਕਟ ਨੋਟਿਸ ਦਿੰਦੇ ਹੋਏ ਲਾਇਸੈਂਸ ਚਾਰ ਮਹੀਨਿਆਂ ਦੇ ਅੰਦਰ ਵਾਪਸ ਕਰਨ ਦੀ ਬੇਨਤੀ ਕਰ ਦਿੱਤੀ। ਬਹੁਤ ਵੱਡਾ ਇਤਿਹਾਸਿਕ ਫੈਸਲਾ ਸੀ। ਦੋਸਤੋ, ਜੇ ਜੱਜਮੈਂਟ ਚੰਗੀ ਲੱਗੀ ਹੈ ਤਾਂ ਤੁਸੀਂ ਜ਼ਰੂਰ ਇਹਨੂੰ ਰੀਡ ਕਰਿਓ।